啊，来，小伙子，辛苦啊 ਅਸੀਂ ਪਹਿਲਾਂ ਸਮਾਨ ਲੈਣ ਗਏ ਸੀ ਬਾਜ਼ਾਰ 'ਚ ਸੌਦਾ ਤੇ ਫਿਰ ਉਹ ਸਾਡੇ ਮਗਰ ਆ ਗਿਆ ਸੀ ਮੈਂ ਉਹਨੂੰ ਕਿਹਾ ਹੂੰ ਛੇੜਖਾਨੀ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਸੀ ਆਪਣੀ ਪਹਿਲਾਂ ਪੰਚਾਇਤ 'ਚ ਅਸੀਂ ਦੱਸਿਆ ਸੀ ਫਿਰ ਉਹਦੇ ਛਿੱਤਰ ਉੱਤਰ ਲਾ ਕੇ ਫਿਰ ਉਹਨੂੰ ਟਾਤਾ ਸੀ ਫਿਰ ਵੀ ਹਟਿਆ ਨਹੀਂ ਉਹ ਫਿਰ ਵੀ ਉਹਨੇ ਸਾਡਾ ਕਾਫੀ ਪਿੱਛਾ ਕੀਤਾ ਪੂਰੀ ਉਹਨੇ ਕੋਸ਼ਿਸ਼ ਕੀਤੀ ਤੇ ਉਹ ਫਿਰ ਅਸੀਂ ਉਸ ਤੋਂ ਬਾਅਦ ਫਿਰ ਫਿਰ ਉਹਨੇ ਸਾਡਾ ਪਿੱਛਾ ਕੀਤਾ ਅਸੀਂ ਬਾਜ਼ਾਰ 'ਚ ਗਏ ਸੀ ਕਪੜੇ ਚੱਕਣਾ ਚਾਰ ਲੰਬਰ ਗਲੀ ਚ ਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੇਰੇ ਕੱਪੜੇ ਪਾੜ ਦਿੱਤੇ ਸੀ ਤੇ ਉਹਨੇ ਜ਼ਬਰਦਸਤੀ ਮੇਰੇ ਮਤਲਬ ਲੰਬਰ ਪਾਤਾ ਸੀ ਤੇ ਫਿਰ ਮੈਨੂੰ ਮੋਟਰਸਾਈਕਲ ਤੇ ਬਾਕੇ ਲੈ ਕੇ ਜਾਂਦਾ ਸੀ ਫਿਰ ਮੈਨੂੰ ਉਥੇ ਕਹਿੰਦਾ ਸੀ ਕਹਿੰਦੇ ਆਪਾਂ ਰੂਮ ਚ ਚਾ ਲੈਣੇ ਆ ਕਹਿੰਦੇ ਮੈਂ ਤੇਰੇ ਪ੍ਰਾਣੂ ਉਥੋਂ ਪੁਲਿਸ ਥਾਣੇ ਚੋਂ ਛਡਾ ਦਾਂਗਾ ਮੈਨੇ ਕਹਾਂ ਨਹੀਂ ਵਹਾਂਸੀ ਇਦਾਂ ਦਾ ਕੰਮ ਨਹੀਂ ਕਰਦੇ ਫਿਰ ਮੈਂ ਸਾਰਿਆਂ ਨੂੰ ਦੱਸਿਆ ਸੀ ਥਾਣੇ ਚ ਵੀ ਦੱਸਿਆ ਪੂਰੀ ਰਿਪੋਰਟ ਲਿਖਾਈ ਫਿਰ ਮਤਲਬ ਉਹਦਾ ਡੈਡੀ ਨੂੰ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਮੈਨੂੰ ਜੋ ਫਿਰ ਮੈਨੇ ਕਹਤਾ ਮੈਂ ਮਾ ਮੈਂ ਉਹਦੇ ਕਰਦੇ ਹਾਂ ਦੱਸਾਂਗੀ ਉਹਨੇ ਕਹਦਾ ਕਿੰਨੂ ਮਰਜ਼ੀ ਦੱਸ ਦੇ ਮੈਂ ਕਿਸੇ ਤੋਂ ਨਹੀਂ ਡਰਦਾ ਤੂੰ ਨੇ ਮੈਨੂੰ ਧਮਕੀ ਦਿੱਤੀ ਕਿ ਹਨ ਤੂੰ ਮਤਲਬ ਕੀ ਨੇ ਕਿਸੇ ਨੂੰ ਦੱਸੇਂਗੀ ਮੈਂ ਤੈਨੂੰ ਵੱਢ ਕੇ ਨਹਿਰ 'ਚ ਸੁੱਟ ਦਾਂਗਾ ਤੇ ਫਿਰ ਉਸ ਤੋਂ ਬਾਅਦ ਥਾਣੇ 'ਚ ਵੀ ਗਈ ਉਹਨੇ ਕੋਈ ਸੁਣਾਈ ਨਹੀਂ ਕੀਤੀ ਕੀ ਮੰਗ ਕਰਦੇ ਹੋ ਉੰਕੀ ਤੋਂ ਮੈਨੂੰ ਮੈਨੂੰ ਮੇਰਾ ਇਨਸਾਫ ਮਿਲਨੇ ਚਾਹੀਦਾ ਜੋ ਮੇਰੇ ਨਾਲ ਉਹਨੇ ਤਕਵਾ ਬਾਈ ਕੀਤੀ ਸੀ ਸ਼ਾਮ ਨੂੰ ਸੌਦਾ ਲੈਣੇ ਤੇ ਇਹਨੇ ਕਹਿੰਦੇ ਕੱਪੜੇ ਚੱਕਣ ਚੱਲੀਏ 4 ਵਜੇ ਉਹ ਮੁੰਡੇ ਨੇ ਜਿਵੇਂ ਕੱਪੜੇ ਵਾਲੀ ਤੇ ਜ਼ਬਰਦਸਤੀ ਕੀਤੀ ਸੀ ਤੇ ਕਪੜੇ ਦੇ ਪਾੜੇ ਸੀ ਤੇ ਮੈਂ ਕੱਲ੍ਹ ਜੇ ਨਾਲ ਸੀ ਉਹ ਮੁੰਡੇ ਦਾ ਨਾ ਕਰਨਗਾ ਸਾਡੇ ਨਾਲ ਸੀ ਸਾਨੂੰ ਸਰਾਫ ਸਨਾਫ ਚਾਹੀਦਾਗਾ ਤੇ ਅਸੀਂ ਉਹਨੂੰ ਜੇਲ੍ਹ ਚ ਕਰਨਾ ਰਣਾ ਜੀ ਰਮੇਸ਼ ਨਾਥ ਏ ਤੇ ਗੱਲ ਇੰਨੀ ਅਸੀਂ ਬਈ ਥਾਣੇ ਚ ਰਿਪੋਰਟ ਕਰਾਈ ਸੀ ਥਾਣੇਦਾਰ ਤੇ ਕਰ ਤੇ ਉਹਨਾਂ ਨੇ ਸਾਨੂੰ ਬੇਇਨਸਾਫੀ ਕੀਤੀ ਇਹ ਸਾਰਾ ਇਨਸਾਫ ਨਹੀਂ ਕੀਤਾ ਤੇ ਅਸੀਂ ਉਸ ਤੋਂ ਬਾਅਦ ਡੀਐਫਸੀ ਕੋਲ ਗਏ ਉਹਨਾਂ ਨੇ ਹਰੀ ਦਰਖਾਸਤ ਦੇ ਪਰਚੇ ਕੀਤੇ ਫਿਰ ਐਸਐਚਓ ਦੇ ਪੇਸ਼ ਕੀਤੇ ਉਹਨਾਂ ਦੇ ਪੇਸ਼ ਕੀਤੇ ਫਿਰ ਉਹ ਜਦੋਂ ਉਹ ਮੁੰਡਾ ਨਹੀਂ ਮਿਲਿਆ ਫਿਰ ਮੁੰਡਾ ਭੱਜ ਗਿਆ ਤੇ ਉਹਦੇ ਡੈਡੀ ਮਿਲ ਗਿਆ ਉਹਦੇ ਡੈਡੀ ਨੂੰ ਅਸੀਂ ਫੜ ਕੇ ਬੜੇ ਤਕੇ ਨਾਲ ਬਾਜ਼ਾਰ ਦੇ ਵਿੱਚੋਂ ਬੜੇ ਯੁੱਧ ਨਾਲ ਫੜ ਕੇ ਤੇ ਉਹਦੇ ਥਾਣੇ 'ਚ ਪੇਸ਼ ਕੀਤਾ। ਉਹ ਥਾਣੇ ਵਾਲਿਆਂ ਨੇ ਜੀ 10 ਮਿੰਟ ਫੜਿਆ, ਅੱਧਾ ਘੰਟਾ ਫੜਿਆ ਮੁੜ ਕੇ ਆਪਣੇ ਆਪ ਉਹਨਾਂ ਰਿਆ ਕਰਦਾ। ਉਹਨਾਂ ਦੇ ਫਿਰ ਅਸੀਂ ਜ਼ਰਵਾਦ ਕੀਤੀ। ਮੈਂ ਕਿਹਾ ਜੀ ਜਨਾਬ, ਸਾਡੇ ਜਿਹੜਾ ਬੰਦਾ ਫੜਿਆ ਸੀ ਉਹ ਬੰਦੇ ਪੇਸ਼ ਕਿਉਂ ਨਹੀਂ ਆਏ? ਕਹਿੰਦੇ ਜੀ ਹਜੇ ਕਹਿੰਦੇ ਉਹਨਾਂ ਮੁੰਡੇ ਆਏ ਨਾ ਉਹ ਜੀ ਪੇਸ਼ ਹੋਇਆ ਹੈ। ਸਾਡੀ ਇਹ ਬੇਇਨਸਾਫੀ ਮਿਲ ਰਹੀ ਏ ਜੇ ਨਹੀਂ ਸਾਡੀ ਸੁਣਦੇ। ਫਿਰ ਅਸੀਂ ਅੱਗੇ ਜਗੇ ਜੀ ਫਰਮਾਇਸ਼ ਕਰਾਂਗੇ ਪੂਰੀ ਪੰਜਾਬ ਅੱਗੇ ਤੇ ਸਜ਼ਾ ਦੇ ਸਖਤ ਸਖਤ ਐਸ ਵੀ ਸਾਹਿਬ ਕੋਲੇ ਦਰਗਾ ਤੇ ਉਹਨੂੰ ਜੀ ਸਾਡੀ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਸਾਡੀ ਕੁੜੀ ਦਾ ਬਹੁਤ ਬੇਇੱਜ਼ਤੀ ਬਦਨਾਮ ਕੀਤੀ ਹੈ ਅਸੀਂ ਇਹ ਕਹਿਣਾ ਚਾਹੁੰਦੇ ਆਂ ਭਈ ਜਿਹੜਾ ਆਪਣੇ ਪੇਠੇ ਨਾਸਤ ਦਾ ਮੁੰਡਾ ਕਰਨ ਉਹਨਾਂ ਨੇ ਜੀ ਪਹਿਲਾਂ ਵੀ ਇੱਕ ਦੋ ਵਾਰੀ ਮੇਰੀ ਦੋਤੀਆਂ ਦੂਜਿਆਂ ਨਾਲ ਵੀ ਉਹਨੇ ਗੱਲ ਸਲੂਕ ਕੀਤੀ ਹੈ ਮੇਰੇ ਦੋਤ ਤਨੂ ਨਾਲ ਗੱਲ ਸਲੂਕ ਕੀਤੀ ਹੈ ਫਿਰ ਇਹਨੇ ਹੁਣ ਪਰਸੋ 3 ਤਰੀਕ ਨੂੰ ਇਹਨਾਂ ਨੇ ਕੀ ਕੰਮ ਕੀਤਾ ਇਥੋਂ ਆਪਣੇ ਦੋਤੀ 4 ਵੇ ਆਪਣੇ ਕਪੜੇ ਚੱਕਣ ਗਏ ਆ ਫਿਰ ਇਹਨਾਂ ਨੇ ਉਹ ਫੜੀ ਹੈ ਇਹਨਾਂ ਨੇ ਪਹਿਲਾਂ ਪੰਚਾਇਤ ਦੇ ਵਿੱਚ ਵੀ ਰੁਪਿਆ 2 2.5 ਲੱਖ ਰੁਪਿਆ ਇਹਨਾਂ ਨੇ ਇਹਨਾਂ ਦਾ ਲਵਾ ਵੀ ਦਿੱਤਾ ਹੈ ਫਿਰ ਮੁੜ ਕੇ ਇਹਨਾਂ ਨੇ ਹੁਣ ਵੀ ਥਾਣੇ ਵਾਲੇ ਵੀ ਨਾ ਸੁਣਦੇ ਆ ਨਾ ਐਸਐਸਪੀ ਦੇ ਪੇਸ਼ ਹੋਏ ਉਹਨੇ ਵੀ ਨਹੀਂ ਸੁਣੀ ਸਾਡੀ ਕੋਈ ਐਮਐਲਏ ਕੋਲੇ ਪੇਸ਼ ਹੋਏ ਐਮਐਲਏ ਨੇ ਵੀ ਨਹੀਂ ਸਾਡੀ ਕੋਈ ਸੁਣੀ ਤੇ ਨਾ ਸਾਡੀ ਕੋਈ ਕਾਰਵਾਈ ਹੋਇਆ ਕਰਦੀ ਹੈ ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡਾ ਸਖਤ ਸਖਤ ਕਾਰਵਾਈ ਤੇ ਇਹ ਮੁੰਡੇ ਨੂੰ ਤੇ ਮੁੰਡੇ ਦੇ ਪਿਓ ਨੂੰ ਦੋਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ ਸਾਡੇ ਤਾਂ ਇਹ ਮੰਗ ਹੈ ਮੁੰਡਾ ਇਸ ਟਮ ਮੁਸਕੀਨ اٹਕੇ ਗਿਆ ਆ ਜਿਹੜਾ ਉਹਨਾਂ ਦਾ ਆਗੂ ਹੈ ਜਿਹੜਾ ਉਹਨੂੰ ਕਢਾ ਕੇ ਲੈ ਕੇ ਗਿਆ ਬਿੱਲਾ ਨਾਥ ਹੈ 2 ਨੰਬਰ ਦਾ ਕੰਮ ਕਰਦੇ ਆ ਇਹ ਇਹਨਾਂ ਨੇ ਬਹੁਤ ਜਾਨਵਰੇ ਪਰੇ ਬਹੁਤ ਕੰਮ ਕਰਦੇ ਆ ਇਹ ਤਾਂ ਸਾਡੇ ਦੋ ਤਿੰਨ ਨੂੰ ਧੌਂਕੀ ਦਿੰਦਾ ਕਹਿੰਦਾ ਜੇ ਤੇਰੇ ਤੇਰੇ ਸਾਰੇ ਪਰਿਵਾਰ ਨੂੰ ਮੈਂ ਜ਼ਬੜ ਕੇ ਨਹਿਰ ਸਿਰਦੂ ਮੇਰਾ ਤਾਂ ਵੀ ਨਹੀਂ ਕੁਝ ਕਰਦੇ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਨਾ ਚਾਹੁੰਦੇ ਆ ਕਿ ਇੱਕ ਤਾਂ ਉਹ ਮੁੰਡੇ ਤੇ ਕਾਰਵਾਈ ਤਗੜੀ ਤੋਂ ਤਗੜੀ ਹੋਣੀ ਚਾਹੀਦੀ ਹੈ ਇੱਕ ਸਾਬ ਵੰਡੇ ਨੂੰ ਜੇਲ੍ਹ ਹੋਣੀ ਚਾਹੀਦੀ ਸਾਡਾ ਹੀ ਮੰਗਿਆ ਪਰ ਪ੍ਰਸ਼ਾਸਨ ਤੋਂ ਦੇ ਨਾ ਪੁਲਿਸ ਸਾਡਾ ਕੋਈ ਕਾਰਵਾਈ ਕਰਿਆ ਕਰਦੀ ਨਾ ਪੁਲਿਸ ਸਾਡੀ ਕੋਈ ਸੁਣਾਈ ਸੁਣਿਆ ਕਰਦੀ ਹਲੋ ਮੈਂ ਜੀ ਸ਼ਰਮਾ ਬੋਲਦੀ ਆ ਮੇਰੀ ਧੀ ਨਾਲ ਵਾਰ-ਵਾਰ ਦਵਤ ਜ਼ਬਰਦਸਤੀ ਹੁੰਦੀ ਏ ਅਸੀਂ ਪਹਿਲਾਂ ਵੀ ਇਹਨਾਂ ਨੂੰ ਤਲ ਦਰਗਾਸ ਦਿੱਤੀ ਸੀ ਪਹਿਲਾਂ ਵੀ ਦੱਸਿਆ ਸੀ ਪੰਚਾਇਤੀ ਬੰਦਿਆਂ ਨੂੰ ਪਹਿਲਾਂ ਵੀ ਛੇੜਛਾੜ ਕੀਤੀ ਸੀ ਤੇ ਚਲ ਪੰਚਾਇਤੀ ਬੰਦਿਆਂ ਨੇ ਸਿੱਤਰ ਮਾਰ ਕੇ ਸਮਝਾ ਦਿੱਤਾ ਪਹਿਲਾਂ ਫਿਰ ਫਿਰ ਪਰਸੋਂ ਦੀ ਗੱਲ ਏ ਏ ਨਾਲੇ ਬਾਜ਼ਾਰ ਗਈਆਂ ਸੌਦਾ ਲੈਣ ਵਾਸਤੇ ਨਾਲੇ ਕਹਿੰਦੀ ਅਸੀਂ ਕੱਪੜੇ ਚੱਕ ਲਿਆ ਮੰਗ ਚਲ ਮਗਾ ਚਲੀ ਜਾਓ ਉਹ ਮੁੰਡਾ ਪਿੱਛਾ ਕਰਕੇ ਪਿੱਛੇ ਹੀ ਆ ਗਿਆ ਫਿਰ ਚਾਰ ਨੰਬਰ ਗਲੀ ਚ ਵੜ ਕੇ ਮੇਰੀ ਕੁੜੀ ਨਾਲ ਪੂਰੀ ਛੇੜਛਾੜ ਕੀਤੀ ੱਟਕੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਜਾਂਦਾ ਸੀ ਜੀ ਮੇਰੇ ਨਾਲ ਗਲਤ ਕੰਮ ਕਰਾ ਜੇ ਤੂੰ ਕਿਸੇ ਨੂੰ ਘਰੇ ਜਾ ਕੇ ਦੱਸੇਂਗੀ ਮੈਂ ਤੈਨੂੰ ਨਹਿਰ ਚ ਪਾ ਕੇ ਮਾਰ ਕੇ ਵੱਢ ਕੇ ਸਿੱਟ ਦਾਂਗਾ ਜੀ ਫਿਰ ਅਸੀਂ ਥਾਣੇ ਚ ਵੀ ਗਏ ਥਾਣੇ ਚ ਕੱਲ ਭੱਜ ਭਜਾ ਕੇ ਬੰਦਾ ਫੜਿਆ ਫਿਰ ਉਹਨਾਂ ਨੇ ਨਾ ਸਾਡੀ ਪੁੱਛੀ ਨਾ ਦੱਸੀ ਨਾ ਸਾਡੇ ਪੰਚਾਇਤੀ ਬੰਦਿਆਂ ਨੂੰ ਪੁੱਛਿਆ ਜਿਉ ਨਾਲ ਆਪਣੀ ਮਰਜ਼ੀ ਨਾਲ ਇਹਨਾਂ ਨੇ ਛੱਡਿਆ ਹੁਣ ਕੀ ਮਨ ਕਰਦੇ ਹੋ ਹੁਣ ਉਹਨੂੰ ਸਜ਼ਾ ਲੱਗਣੀ ਚਾਹੀਦੀ ਏ ਸਖਤ ਤੋਂ ਸਖਤ ਉਹ ਬੰਦਾ ਬਾਹਰ ਨਹੀਂ ਹੋਣਾ ਚਾਹੀਦਾ